ਕਈ ਵਾਰ ਨਾ ਦੂਜਿਆਂ ਨੂੰ ਖੇਡਦਾ ਹੋਇਆ ਦੇਖ ਕੇ, ਉਹਨੂੰ ਕਸਰਤ ਕਰਦੇ ਹੋਏ ਦੇਖ ਕੇ, ਮਿੱਟੀ ਨਾਲ ਮਿੱਟੀ ਹੁੰਦਾ ਦੇਖ ਕੇ ਆਪਣਾ ਮਨ ਵੀ ਕਰਦਾ ਵੀ ਯਾਰ ਮੈਂ ਵੀ ਨਾਲ ਲੱਗਾ ਇਹਨਾਂ ਦੇ, ਹੈ ਨਾ? ਤੇ ਤੁਹਾਡੇ ਚੋਂ ਜਦੋਂ ਆਹ ਬੱਚੇ ਜਿਹੜੇ ਛੋਟੀ ਛੋਟੀ ਗੁੜੀਆਂ ਜਿਹੜੀਆਂ ਬੈਠੀਆਂ ਨੇ, ਜਦੋਂ ਇਹਨਾਂ ਨੇ ਕਿਸੇ ਮਕਾਮ ਨੂੰ ਹਾਸਲ ਕਰਨਾ ਹੈ ਤਾਂ ਇਹਨਾਂ ਦੇ ਜਿਹੜੇ ਨਾਲ ਹੁਣ ਜਿਹੜੇ ਮਜ਼ਾਕ ਉਡਾਉਂਦੇ ਨੇ ਜਾਂ ਹੁਣ ਜਿਹੜੇ ਦੇਖਦੇ ਨੇ ਵੀ ਇਹਨਾਂ ਨੇ ਪਤਾ ਨਹੀਂ ਕਿਉਂ ਕਰਦੇ ਨੇ ਇਹ, ਤਾਂ ਉਹਨਾਂ ਨੂੰ ਇੱਕ ਜਵਾਬ ਤੁਹਾਡੇ ਕਰਨੀ ਨਾਲ ਮਿਲ ਜੂਗਾ, ਹੈ ਨਾ? ਤਾਂ ਇਹਨੂੰ ਕੰਟੀਨਿਊ ਰੱਖਿਓ, ਬਹੁਤ ਵਧੀਆ ਲੱਗਦਾ ਤੁਹਾਨੂੰ ਦੇਖ ਕੇ, ਲੰਘਦਾ ਵੜਦਾ ਮੈਂ ਦੇਖਦਾ ਵੀ ਰਹਿੰਦਾ, ਚਲੋ ਠੀਕ ਹੈ। ਉੱਦਾਂ ਤੁਹਾਡੇ ਜਿੱਥੋਂ ਜਿੱਥੋਂ ਵੀ ਤੁਸੀਂ ਆਏ ਹੋ, ਜਿਹੜੇ ਜਿਹੜੇ ਪਿੰਡ ਤੋਂ, ਜਿਹੜੇ ਜਿਹੜੇ ਇਲਾਕੇ ਤੋਂ ਆਏ ਹੋ, ਤੁਸੀਂ ਬਿਲਕੁਲ ਇਸ ਚੀਜ਼ ਨਾਲ ਜਿਹਨੂੰ ਕਹਿੰਦੇ ਨਾ ਫੀਲ ਫ੍ਰੀ ਟੂ ਆਸਕ ਜਾਂ ਪੁੱਛਣ ਨੂੰ ਤੁਸੀਂ ਬਿਲਕੁਲ ਖੁੱਲ੍ਹ ਕੇ ਮੈਨੂੰ ਜਦੋਂ ਮਰਜ਼ੀ ਅੱਧੀ ਰਾਤ ਨੂੰ ਵੀ ਕਾਲ ਕਰ ਸਕਦੇ ਹੋ, ਦਿਨੇ ਕਿਹੜੇ ਮਰਜ਼ੀ ਟਾਈਮ ਫੋਨ ਕਰਕੇ ਦੱਸ ਸਕਦੇ ਹੋ ਕਿ ਸਾਡੇ ਉਰੇ ਆਹ ਬੰਦਾ ਪਰੇਸ਼ਾਨੀ ਕਰ ਰਿਹਾ ਜਿਹੜਾ ਨਸ਼ੇ ਵਗੈਰਾ ਇਹ ਸਪਲਾਈ ਕਰ ਰਿਹਾ। ਵੈਸੇ ਸਾਡੀ ਕੋਸ਼ਿਸ਼ ਬਹੁਤ ਹੈ ਵੀ ਅਸੀਂ ਔਰ ਕਰਾਂਗੇ ਵੀ, ਸੌ ਪਰਸੈਂਟ ਖਤਮ ਕਰਾਂਗੇ ਵੀ। ਸਾਡੀ ਕੋਸ਼ਿਸ਼ ਇਹੀ ਹੈ ਵੀ ਜਿਹੜੇ ਜਿਹੜੇ ਸਾਡੇ ਸਾਹਮਣੇ ਸਾਨੂੰ ਪਤਾ ਲੱਗੀ ਜਾਂਦਾ, ਅਸੀਂ ਉਹਨਾਂ ਨੂੰ ਉਹਨਾਂ ਬਣਦੇ ਅੰਜਾਮ ਤੱਕ ਲੈ ਜਾਈਏ। ਉਹਦੇ 'ਚ ਆ ਵੀ ਹੈ ਕਿ ਜਿਹੜੇ ਬੰਦੇ ਇਹਦੇ ਨਾਲ ਇਫੈਕਟਡ ਨੇ, ਉਹਨਾਂ ਬੰਦਿਆਂ ਨੂੰ ਇਲਾਜ ਕਰਾਉਣ ਲਈ ਅਸੀਂ ਵੀ ਮੋਟੀਵੇਟ ਕਰਦੇ ਹਾਂ। ਤੁਹਾਡੇ ਨਾਲ ਜਿਹੜੇ ਤੁਹਾਨੂੰ ਜਾਣਦੇ ਨੇ, ਤੁਹਾਡੀ ਗੱਲ ਸੁਣ ਕੇ ਵੀ ਮੋਟੀਵੇਟ ਹੋ ਸਕਦੇ ਨੇ। ਮਤਲਬ ਸਟੈਪ ਬਾਏ ਸਟੈਪ ਇੱਕ ਦੂਜੇ ਨਾਲ ਰਲ ਮਿਲ ਕੇ ਇਸ ਚੀਜ਼ ਨੂੰ ਖਤਮ ਕਰਨ ਲਈ ਤੁਹਾਡੇ ਕੋਲ ਹੈਲਪ ਲੈਣ ਲਈ ਆਇਆ ਸੀ, ਹੈ ਨਾ? ਤਾਂ ਉਸ ਚੀਜ਼ ਦੀ ਮੈਂ ਉਮੀਦ ਵੀ ਕਰਦਾ। ਕਈ ਵਾਰ ਹੋ ਸਕਦਾ ਵੀ ਨਾ ਅਵੇਲੇਬਲ ਹੋਈਏ, ਫਿਰ ਉਸ 'ਚ ਨਿਰਾਸ਼ ਨਹੀਂ ਹੋਣਾ ਵੀ ਉੱਥੇ ਆ ਕੇ ਭਾਸ਼ਣ ਦੇ ਕੇ ਚਲਾ ਗਿਆ ਪਰ ਕੀਤਾ ਤਾਂ ਕੁਝ ਵੀ ਨਹੀਂ ਇਹਨੇ, ਹੈ ਨਾ? ਕਈ ਵਾਰ ਨਹੀਂ ਅਵੇਲੇਬਲ ਨਹੀਂ ਹੁੰਦੇ, ਮਲਟੀਪਲ ਕੰਮ ਹੁੰਦੇ ਆ। ਦੁਬਾਰਾ ਮੈਂ ਤੁਹਾਨੂੰ ਟਾਈਮ ਜ਼ਰੂਰ ਦੂੰਗਾ, ਇਹ ਮੇਰਾ ਪ੍ਰੋਮਿਸ ਹੈ। ਤੁਹਾਨੂੰ ਵਾਪਸ ਫੋਨ ਜ਼ਰੂਰ ਕਰਾਂਗਾ, ਇਹ ਮੇਰਾ ਪ੍ਰੋਮਿਸ ਹੈ, ਠੀਕ ਹੈ।